ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਬਨਾਰਸੀ ਟਾਈਪ ਦਾ ਸੂਟ ਲੈ ਕੇ ਆਈ ਹਾਂ ਜੀ। ਬਹੁਤ ਸੋਹਣਾ ਹੈ ਜੀ। ਇਸ ਦਾ ਨੈਕ ਔਰ ਬਣਿਆ ਹੋਇਆ ਔਰ ਨੀਚੇ ਘੇਰੇ ਤੇ ਆ ਪੱਟੀ ਤੇ ਛੋਟੀ ਛੋਟੀ ਬੂਟੀ ਸਾਰੇ ਪੱਲੇ 'ਚ ਰਹੇਗੀ। ਇਹ ਵੀਵਿੰਗ ਤੇ ਹੈ ਜੀ ਸਾਰਾ ਵਰਕ। ਇਹ ਮਤਲਬ ਤਾਣੇ 'ਚ ਹੈ, ਇਹ ਨਹੀਂ ਹੈਗਾ ਉੱਪਰ ਪੇਂਟ ਜਾਂ ਪ੍ਰਿੰਟ ਨਹੀਂ ਹੈਗਾ, ਸਾਰਾ ਕਢਾਈ ਹੈ ਇਹ। ਤੇ ਇਹਦਾ ਨੈਕ ਰਹੇਗਾ ਔਰ ਨੀਚੇ ਇਸ ਦਾ ਘੇਰਾ ਰਹੂਗਾ ਜੀ। ਇਹ ਬਹੁਤ ਸੋਹਣਾ ਹੈ, ਬਨਾਰਸੀ ਹੈ ਜੀ ਇਹ ਸੂਟ। ਇਦਾਂ ਹੀ ਇਹਦੇ ਬੈਕ ਘੇਰੇ ਤੇ ਰਹੂਗੀ ਜੀ ਪੱਟੀ। ਸ਼ਾਈਨ ਤੇ ਹੈ ਇੱਕ ਕੱਪੜਾ, ਬਹੁਤ ਸੋਹਣਾ ਕਲਰ ਹੈ, ਨਾ ਗੋਲਡਨ ਹੈ ਨਾ ਮਸਟਰਡ ਹੈ, ਬਹੁਤ ਸੋਹਣਾ ਅਲੱਗ ਜਿਹਾ ਕਲਰ ਹੈ। ਇਹ ਬੈਕ ਪੱਲੇ ਦੀ ਰਹੇਗੀ ਔਰ ਇਹ ਇਸ ਦੇ ਜੀ ਬਾਜੂ ਰਹਿਣਗੇ, ਇਹ ਵਾਲੇ ਬਾਜੂ ਸਟਾਈਲਿਸ਼ ਹੈ। ਕੱਪੜਾ ਬਹੁਤ ਸੋਹਣਾ ਹੈ ਜੀ। ਇਹ ਗਰਮੀਆਂ 'ਚ ਵੀ ਤੁਸੀਂ ਵੀਅਰ ਕਰ ਸਕਦੇ ਆ, ਮਤਲਬ ਕਿ ਇਹੋ ਜਿਹਾ ਗਰਮੀਆਂ ਦਾ ਕੋਈ ਫੰਕਸ਼ਨ ਹੋਵੇ। ਇਸਦੀ ਕਾਟਨ ਦੀ ਬਾਟਮ ਹੈ ਜੀ ਨਾਲ ਤੇ ਇਸ ਦੇ ਨਾਲ ਦੁਪੱਟਾ ਬਹੁਤ ਸੋਹਣਾ ਹੈ। ਇਹ ਸੂਟ ਇਹੋ ਜਿਹਾ ਹੈ ਜੀ ਜਿਨ੍ਹਾਂ ਦਾ ਤੀਹ ਬੱਤੀ ਘੇਰਾ ਆਰਾਮ ਨਾਲ ਸੂਟ ਬਣੂਗਾ ਜੀ, ਕਿਉਂਕਿ ਬਾਜੂ ਅਲੱਗ ਤੋਂ ਹੈ। ਇਹਦਾ ਦੁਪੱਟੇ ਦਾ ਬਾਰਡਰ ਰਹੂਗਾ, ਟੈਸਲਸ ਲੱਗੇ ਹੋਏ ਆ ਇਦਾਂ ਤੇ ਇਹ ਸਾਰਾ ਦੁਪੱਟੇ ਦੀ ਲੁੱਕ ਹੈ ਜੀ। ਅਗਰ ਤੁਹਾਨੂੰ ਇਹ ਸੂਟ ਪਸੰਦ ਆਉਂਦਾ ਤਾਂ ਇਸਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਕਰ ਸਕਦੇ ਹੋ। ਪੱਚੀ ਸੌ ਜੀ ਦੀ ਰੇਂਜ ਹੈ। Thank you ਜੀ।